ਕੀ ਲੱਗਦਾ ਸੀ ਬੱਚਾ ਇਹ?
ਮੇਰਾ ਭਤੀਜਾ।
ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਾਤਲਾਂ ਨੂੰ ਲੱਭ ਕੇ ਸਜ਼ਾ ਮਿਲਣੀ।
ਇਹ ਬੱਚਾ ਦੱਸ ਰਿਹਾ ਸੀ ਕਿ ਬਹੁਤ ਜ਼ਿਆਦਾ ਸ਼ਰੀਫ ਸੀਗਾ, ਕਿਸੇ ਨਾਲ ਕੋਈ ਲਾਗ ਡਾਟ ਨਹੀਂ ਸੀ। ਕੀ ਚੱਕਰ ਹੋ ਸਕਦਾ ਜੀ?
ਦੇਖੋ, ਇਸ ਇਸ ਵੇਲੇ ਕੁਝ ਵੀ ਕਹਿਣਾ ਮੁਨਾਸਬ ਨਹੀਂਗਾ।
ਪਰਿਵਾਰ ਦੇਖੋ, ਮੁਨਾਸਬ ਇਸ ਵੇਲੇ ਪਰਿਵਾਰ ਜਿਹੜਾ ਬੜਾ
ਸੋ ਜਿੱਥੇ ਤੁਸੀਂ ਇਹ ਦੇਖ ਸਕਦੇ ਪੂਰਾ ਪਿੰਡ ਜਿਹੜਾ ਆ ਉਹ ਇਸ ਗੱਲ ਦੀ ਜੇ ਹਾਮੀ ਭਰ ਰਿਹਾ ਕਿ ਉਹ ਬੱਚਾ ਸ਼ਰੀਫ ਸੀਗਾ, ਕਿਉਂਕਿ ਪੂਰਾ ਪਿੰਡ ਨਹੀਂ ਕਿਸੇ ਦਾ ਪੱਖ ਲੈ ਸਕਦਾ।
ਇਸ ਵੇਲੇ ਭਾਵੁਕ ਮਾਹੌਲ ਹੈ।
ਜੇ ਸ਼ਰੀਫ ਸੀਗਾ, ਕਿਉਂਕਿ ਅਨਮੈਰਿਡ ਮੁੰਡਾ ਸੀਗਾ, ਪੱਚੀ ਛੱਬੀ ਸਾਲ ਆਈ ਉਮਰ ਹੈ ਉਹਦੀ। ਸੋ ਮੈਂ ਸਮਝਦਾ ਇਹ ਬੜਾ ਮੰਦਭਾਗਾ ਹੈ ਪਰਿਵਾਰ ਦੇ ਲਈ ਵੀ ਔਰ ਇਲਾਕੇ ਦੇ ਲਈ ਵੀ, ਕਿਉਂਕਿ ਜੇ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਤਾਂ ਲੋਕਾਂ ਦੇ ਅੰਦਰ ਸੁਭਾਵਿਕ ਹੈ ਜਿਹੜਾ ਦਹਿਸ਼ਤ ਦਾ ਮਾਹੌਲ ਬਣਨਾ। ਤੇ ਅੱਜ ਜੇ ਅਸੀਂ ਆਪਣੇ ਪਿੰਡਾਂ ਦੇ ਵਿੱਚ ਆਪਣੇ ਘਰਾਂ ਦੇ ਲਾਗੇ ਮਹਿਫੂਜ਼ ਨਹੀਂ ਤਾਂ ਆਪਾਂ ਕਿੱਥੇ ਮਹਿਫੂਜ਼ ਹੋ ਸਕਦੇ ਹਾਂ? ਸੋ ਸਰਕਾਰ ਨੂੰ ਆਪਣੀ ਜਿਹੜੀ ਸੁੱਤੀ ਨੀਂਦ ਹੈ ਉਹ ਤੋਂ ਜਾਗਣਾ ਚਾਹੀਦਾ, ਔਰ ਜੇ ਅੱਜ ਇੰਨਾ ਗੈਂਗਵਾਰ ਵੱਧ ਗਿਆ ਤੇ ਪ੍ਰਸ਼ਾਸਨ ਤੇ ਸਰਕਾਰ ਕਿਤੇ ਨਾ ਕਿਤੇ ਉਹਦਾ ਸਰਕਾਰ ਦਾ ਫੇਲੀਅਰ ਹੈ।
ਇਹ ਵੀ ਪਤਾ ਲੱਗਿਆ ਸੀਸੀਟੀਵੀ ਕੈਮਰੇ ਲੱਗੇ ਸੀਗੇ, ਉਹਨਾਂ ਨੂੰ ਤੋੜਿਆ ਗਿਆ ਆ ਤਾਂ ਕਿ ਵਾਰਦਾਤ ਕਰਨਾ ਹੋਵੇ।
ਸੋ ਦੇਖੋ ਦੇਖੋ ਉਹ ਬੜੇ ਸ਼ਾਤਰ ਦਿਮਾਗ ਉਹ ਜਿਹੜੇ ਕਾਤਲ ਆ, ਕਿਉਂਕਿ ਉਹਨਾਂ ਨੇ ਉਹ ਬੱਚੇ ਦਾ ਮੋਬਾਈਲ ਵੀ ਲੈ ਗਏ, ਕੈਮਰੇ ਵੀ ਤੋੜ ਦਿੱਤੇ। ਕਿਤੇ ਨਾ ਕਿਤੇ ਜਿਹੜਾ ਹੈਗਾ ਆ, ਉਹ ਉਹ ਬੜੀ ਪਲੈਨਿੰਗ ਨਾਲ ਆਇਆ ਔਰ ਔਰ ਸ਼ਰੇਆਮ ਇੱਥੋਂ ਗੋਲੀਆਂ ਚਲਾ ਕੇ ਉਹ ਭੱਜ ਗਏ ਆ।
ਰੋਸ ਹੈ ਪਿੰਡ ਵਾਸੀਆਂ ਦੇ ਵਿੱਚ ਔਰ ਹੋਣਾ ਵੀ ਚਾਹੀਦਾ, ਹੋਣਾ ਵੀ ਚਾਹੀਦਾ। ਪਿੰਡ ਵਾਸੀਆਂ 'ਚ ਰੋਸ ਹੈ ਔਰ ਹੋਣਾ ਵੀ ਚਾਹੀਦਾ, ਕਿਉਂਕਿ ਜਿਹੜੀ ਸਾਡੀ ਜ਼ਿੰਮੇਵਾਰੀ ਹੈ, ਅਸੀਂ ਜੇ ਜ਼ਿੰਮੇਵਾਰੀ 'ਚ ਕੁਤਾਹੀ ਕਰਾਂਗੇ ਤਾਂ ਇਹ ਸੁਭਾਵਿਕ ਗੱਲ ਹੈ, ਲੋਕ ਆਪਣੇ ਜਾਨ ਮਾਲ ਦੀ ਰੱਖਿਆ ਪਰ ਪੁਲਿਸ ਨੇ ਕਰਨੀ ਹੈ ਨਾ ਸਾਡੇ ਜਾਨ ਮਾਲ ਦੀ ਰਾਖੀ। ਤਾਂ ਜੇ ਪੁਲਿਸ ਇਤਲਾਹ ਦੇਣ ਤੋਂ ਲੇਟ ਆਉਂਦੀ ਹੈ, ਪ੍ਰੈਸ ਪਹਿਲਾਂ ਆ ਜਾਂਦੀ ਹੈ, ਲੋਕ ਪਹਿਲਾਂ ਇਕੱਠੇ ਹੋ ਜਾਂਦੇ ਆ, ਜ਼ਿੰਮੇਵਾਰ ਲੋਕ ਪਹਿਲਾਂ, ਦੂਜੇ ਨਵੇਂ ਕੋਈ ਨਵੇਂ ਸ਼ਹਿਰੋਂ ਆ ਗਿਆ, ਕੋਈ ਰਾਹੋਂ ਤੋਂ ਆ ਗਿਆ, ਪਰ ਐਸਐਚਓ ਰਾਹੋਂ ਲੇਟ ਪਹੁੰਚੇ ਜਾਂ ਰਾਹੋਂ ਪੁਲਿਸ ਲੇਟ ਪਹੁੰਚੀ, ਮੈਂ ਸਮਝਦਾ ਇਹ ਕਿਤੇ ਨਾ ਕਿਤੇ ਅਣਗਹਿਲੀ ਹੈ ਪੁਲਿਸ ਦੀ, ਇਹ ਤਾਂ ਹੋਣੀ ਨਹੀਂ ਚਾਹੀਦੀ।
ਹੋਈ ਹੈ, ਉਹਦੇ ਬਾਰੇ ਜਾਣਕਾਰੀ ਦੇ ਦਿਓ।
ਅ, ਕਰੀਬ ਸਾਢੇ ਕੁ ਅੱਠ ਵਜੇ ਇਹ ਲੜਕਾ ਮਨਦੀਪ ਹੈਗਾ, ਇਸੇ ਪਿੰਡ ਦਾ ਰਹਿਣ ਵਾਲਾ ਹੈ, ਸੈਰ ਲਈ ਨਿਕਲਿਆ ਸੀਗਾ ਔਰ ਅ, ਲੋਕਾਂ ਦੇ ਦੱਸਣ ਮੁਤਾਬਕ ਫਾਇਰਿੰਗ ਦਾ ਆਵਾਜ਼ ਸੁਣੀ ਹੈ ਤੇ ਫਿਰ ਜਿਹੜੇ ਹੈਗੇ ਲੋਕਾਂ ਨੇ ਆ ਕੇ ਦੇਖਿਆ ਤੇ ਇਹ ਡਿੱਗਿਆ ਹੋਇਆ ਸੀ ਇੱਥੇ। ਸੋ ਇਹਦੇ ਅ, ਇਸ ਫਾਇਰਿੰਗ ਦੇ ਵਿੱਚ ਇਹਦੀ ਮੌਕੇ ਤੇ ਮੌਤ ਹੋ ਗਈ ਹੈ। ਅ, ਅਸੀਂ ਇਹਦੀ ਤਹਿਕੀਕਾਤ ਕਰ ਰਹੇ ਹਾਂ ਹਰ ਐਂਗਲ ਤੋਂ ਕਿ ਕਿਉਂ ਤੇ ਕਿਹਨੇ ਇਹ ਕੀਤਾ।
ਸਰ, ਕਿੰਨੇ ਫਾਇਰ ਚੱਲੇ ਜੀ?
ਅ, ਪੰਜ ਜਿਹੜੇ ਹੈਗੇ ਖੋਲ ਸਾਨੂੰ ਮਿਲੇ ਮੌਕੇ ਤੇ ਅ, ਕਿੰਨੇ ਹਿੱਟ ਕੀਤੇ ਉਹ ਸਾਰੇ ਜਿਹੜੇ ਹੈਗੇ ਪੁਲਿਸ ਨੇ।
ਜੀ।
ਮ੍ਰਿਤਕ ਦਾ ਨਾਂ ਕੀ ਸੀਗਾ ਜੀ?
ਅਮਨਦੀਪ ਉਰਫ ਅਮਨ, ਇਹਦੀ ਅਠਾਈ ਉਨੱਤੀ ਸਾਲ ਸੀ।
ਕਿੰਨੀ ਕੁ ਉਮਰ ਸੀ ਮ੍ਰਿਤਕ?
ਅੱਛਾ, ਇੱਕ ਹੋਰ ਸਰ ਲੋਕਾਂ ਦੀ ਗੱਲ ਇਹ ਵੀ ਉਹਦਾ ਮੋਬਾਈਲ ਵੀ ਲੈ ਗਏ ਨਾਲ, ਉਹਦੇ ਬਾਰੇ ਕੁਝ?
ਹਾਂ ਬਿਲਕੁਲ, ਇਹ ਮੋਬਾਈਲ ਦੱਸਦੇ ਉਹਦੇ ਕੋਲ ਸੀਗਾ, ਪਰ ਮੋਬਾਈਲ ਸਾਨੂੰ ਮੌਕੇ ਤੇ ਮਿਲਿਆ ਨਹੀਂ ਹੈ। ਸੋ ਇਹ ਗੱਲ ਸਹੀ ਹੈ ਕਿ ਉਹਦਾ ਮੋਬਾਈਲ ਵੀ ਨਾਲ ਹੈ।
ਉਹਦੀ ਰੇਂਜ ਵਗੈਰਾ ਕੁਝ ਸੀ ਬੰਦ?
ਇਹ ਵੀ।
ਹਾਂ, ਕਰ ਰਹੇ ਹਾਂ ਸਾਰੇ ਐਂਗਲ।
ਕੋਈ ਕੋਈ ਸਰ ਰੰਜਿਸ਼ ਦਾ ਮਾਮਲਾ ਹੈ ਕਿ ਕੀ ਸਾਹਮਣੇ ਕੋਈ ਗੱਲ?
ਦੇਖੋ, ਇਹ ਸਾਰੀ ਤਹਿਕੀਕਾਤ ਦਾ ਮਾਮਲਾ, ਹਜੇ ਤਾਂ ਪ੍ਰੀਲਿਮਿਨਰੀ ਇੰਨੀ ਜਾਣਕਾਰੀ ਮਿਲੀ, ਅਸੀਂ ਮੌਕੇ ਤੇ ਆ ਕੇ ਸਾਰੀ ਤਹਿਕੀਕਾਤ ਕਰ ਰਹੇ ਹਾਂ ਔਰ ਜਲਦੀ ਇਹਨੂੰ ਕੇਸ ਨੂੰ ਟ੍ਰੇਸ ਕਰ
ਜੀ, ਸੀਸੀਟੀਵੀ ਸਰ ਆ ਗਈ ਜੀ ਸਾਹਮਣੇ ਕੋਈ?
ਕਰ ਰਹੇ ਹਾਂ। ਉਹ ਸੀਸੀਟੀਵੀ ਵਾਸਤੇ ਵੀ ਸਾਰੇ ਟੀਮਾਂ ਲਾਤੀਆਂ ਸੀ।